ਵੇ ਮੁੰਡਿਆ, ਮੇਰੀ ਗੱਲ ਸੁਣ, ਮੇਰੀ ਕੁੜੀ ਨੇ ਆਉਣਾ 2-3 ਦਿਨ ਰਹਿਣ ਵਾਸਤੇ, ਤੇ ਆਪਣੀ ਘਰ ਦੀ ਨੂੰ ਕਹਿ ਦੇ ਕਿ ਮੂੰਹ ਨਾ ਬਣਾ ਕੇ ਤੁਰੀ ਫਿਰੇ। ਤੇ ਨਾਲੇ ਜਿੱਦਣ ਇਹਦੇ ਪੇਕੇ ਆਉਂਦੇ ਉਦੋਂ ਚੰਗੀ ਭਲੀ ਕੰਮ ਕਰਦੀ ਫਿਰਦੀ, ਹੱਸਦੀ ਖੇਡਦੀ, ਤੇ ਜਿੱਦਣ ਮੇਰੀ ਕੁੜੀ ਆਉਂਦੀ ਹੈ ਨਾ ਉਦੋਂ ਮੂੰਹ ਬਣਾ ਕੇ ਬਹਿ ਜਾਂਦੀ ਆ। ਤੇ ਕਹਿ ਦੇ ਉਹਨੂੰ ਆਵਾਜ਼ ਮਾਰ ਕੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕਰ ਲਾ।
ਕੋਈ ਨਹੀਂ, ਕਹਿ ਦੂੰਗਾ। ਮੰਮੀ, ਤੁਹਾਡੇ ਨਾਲ ਮੈਂ ਗੱਲ ਕਰਨੀ ਸੀ ਇੱਕ।
ਹਾਂ ਦੱਸ।
ਉਹ ਰਾਜ ਆਂਦੀ ਸੀ ਵੀ ਕਿੰਨਾ ਚਿਰ ਹੋ ਗਿਆ ਮੈਂ ਜਾ ਕੇ ਨਹੀਂ ਆਈ, ਤੇ ਮੈਂ ਪੇਕੇ ਜਾਵਾਂ 2-4 ਦਿਨ ਵਾਸਤੇ।
ਪੇਕੇ?
ਆਹੋ, ਪੇਕੇ ਕਹਿਣ ਡਈ ਸੀ।
ਨਹੀਂ, ਉਹਨੇ ਹੁਣ ਪੇਕੇ ਕੀ ਕਰਨ ਜਾਣਾ? ਕੁੜੀ ਮੇਰੀ ਨੇ ਆਉਣਾ, ਸਾਰਾ ਕੁਛ ਸੁੱਖ ਸਹੂਲਤਾਂ ਇਹਨੂੰ ਮਿਲਣ ਡੀਆਂ ਇੱਥੇ, ਚੰਗੀ ਭਲੀ ਰਹਿਣ ਡਈ ਆ, ਗਰਮੀ ਗੋੜੇ ਗੋੜੇ। ਦੱਸ ਵੀ ਉੱਥੇ ਜਾ ਕੇ ਸਾਹਿਬ ਰਹਿ ਲੂਗਾ ਗਰਮੀ 'ਚ? ਨਾ ਇਹਦੇ ਪੇਕਿਆਂ ਦੇ ਘਰ ਏਸੀ। ਪਖੰਡ ਕਰਦੀ ਫਿਰਦੀ, ਹੁਣ ਮੇਰੀ ਕੁੜੀ ਨੇ ਆਉਣਾ ਤੇ ਹੁਣ ਇਹਨੇ ਉਧਰ ਨੂੰ ਤੁਰ ਪੈਣਾ ਵਾ।
ਉਹ ਮੰਮੀ, 2 ਦਿਨ ਦੀ ਤੇ ਗੱਲ ਆ, ਜਾਣ ਦੋ, ਤੁਸੀਂ ਕੀ ਕਰਾਉਣਾ ਉਹਦੇ ਕੋਲ।
ਜਾ ਜਾ ਕੇ ਕੰਮ ਕਰ, ਤੂੰ ਵੀ ਮਗਰ ਲਾ ਕੇ ਬਥੇਰੀਆਂ ਗੱਲਾਂ ਕਰਦਾ ਵਾ। ਮੈਨੂੰ ਤਾਂ ਦੱਸਿਆ ਨਹੀਂ ਉਹਨੇ ਵੀ ਮੈਂ ਪੇਕੇ ਜਾਣਾ ਵਾ। ਆ ਤੇਰੇ ਕੋ ਪਤਾ ਲੱਗਾ, ਮੈਂ ਆਣ ਕੇ ਕੁੜੀ ਦਾ ਨਾਂ ਲਿਆ ਤੇ ਪੇਕੇ ਜਾਣਾ ਜਿਹੜਾ। ਭੇਜਦੀ ਇਹਨੂੰ ਪੇਕੇ। ਹੁਣ ਮੇਰੀ ਦੱਸ ਕੁੜੀ ਨੇ ਆਉਣਾ ਵਾ ਤੇ ਹੁਣ ਇਹਨੂੰ ਪੇਕੇ ਜਾਣਾ ਵਾ। ਵੱਡਾ ਹਮਾਇਤੀ ਉਹਦਾ ਬਣਿਆ ਫਿਰਦਾ ਵਾ। ਦੱਸ ਕੰਮ ਕਿੰਨੇ ਕਰਨਾ, ਮੇਰੀ ਧੀ ਨੇ ਆਉਣਾ ਤੇ।
ਦੱਸ, ਮੰਮੀ ਆਂਦੇ ਆ ਇਹਨੇ ਆਪਣੇ ਪੇਕੇ ਕੀ ਕਰਨ ਜਾਣਾ ਵਾ। ਜੇ ਇਹਨਾਂ ਦਾ ਜੀ ਕਰਦਾ ਇਹਨਾਂ ਦੀ ਧੀ ਆਵੇ ਪੇਕੇ, ਤੇ ਮੈਂ ਵੀ ਤੇ ਕਿਸੇ ਦੀ ਧੀ ਆ ਨਾ, ਮੇਰਾ ਵੀ ਜੀ ਕਰਦਾ ਹੀ ਆ ਨਾ ਆਪਣੇ ਮਾਂ ਪਿਓ ਨੂੰ ਮਿਲਣ ਨੂੰ। ਸਾਰੀ ਦਿਹਾੜੀ ਮੈਂ ਘਰ ਦਾ ਕੰਮ ਕਰਦੀ ਰਹਿੰਦੀ ਆ, ਸਾਲ ਬਾਅਦ ਤੇ ਮੈਂ ਆਪਣੇ ਪੇਕੇ ਜਾਣਾ ਹੁੰਦਾ ਵਾ, ਤੇ ਉਹ ਵੀ ਮੇਰੇ ਤੇ ਨੋਕ ਟੋਕ ਲਾਉਣ ਡਏ ਵੀ ਨਹੀਂ ਜਾਣਾ।
ਦਿਮਾਗ ਖਰਾਬ ਕਰਕੇ ਰੱਖਤਾ। ਹੁਣ ਲੱਸੀ ਘੁੱਟ ਨਿੰਬੂ ਪਾਣੀ ਪੀਵਾਂ। ਰਾਜ, ਨੀ ਰਾਜ।
ਹਾਂਜੀ ਮੰਮੀ ਜੀ।
ਆ ਨਿੰਬੂ ਪਾਣੀ ਬਣਾ ਕੇ ਲਿਆ, ਦਿਮਾਗ ਖਰਾਬ ਹੋ ਗਿਆ ਮੇਰਾ ਤੇ ਗੱਲ ਸੁਣ ਕੇ। ਲੈ ਕੇ ਆ ਅੰਦਰ।
ਆ ਲਓ ਮੰਮੀ ਪਾਣੀ।
ਆ ਬਹਿ, ਮੇਰੀ ਗੱਲ ਸੁਣ, ਬਹਿ ਇੱਥੇ।
ਹਾਂਜੀ ਦੱਸੋ।
ਦੱਸਣਾ ਕੀ ਤੈਨੂੰ, ਪਤਾ ਨਾ ਮੇਰੀ ਕੁੜੀ ਨੇ ਆਉਣਾ ਵਾ, ਤੇ ਇਸ ਤਰ੍ਹਾਂ ਕਰ ਤੂੰ ਵੀ ਸਫਾਈਆਂ ਕਰ ਲਾ, ਪਰਦੇ ਲਾ ਕੇ ਮਸ਼ੀਨ ਲਾ ਲਾ, ਸਾਰੀਆਂ ਸਫਾਈਆਂ ਕਰ ਲਾ, ਕੱਪੜੇ ਧੋ ਲਾ, ਜਦੋਂ ਸਾਰਾ ਨਾਲ ਨਾਲ ਝਾੜੂ ਪੋਚਾ ਕਰਕੇ ਤੇ ਰੋਟੀ ਬਣਾ ਲਾ ਨਾਲ। ਦੁਪਹਿਰ ਤੱਕ ਮੇਰੀ ਕੁੜੀ ਨੇ ਆ ਜਾਣਾ ਈ।
ਮੰਮੀ, ਮੈਂ ਪਤਾ ਕੀ ਕਹਿਣ ਡਈ ਸੀ?
ਹੂੰ। ਹੂੰ।
ਮੈਂ ਕਿਹਾ ਅਮਨ ਨੇ ਆਉਣਾ ਵਾ ਨਾ, ਤੇ ਦੋ ਬੱਚੇ ਵੀ ਉਹਦੇ ਨਾਲ ਆਉਣੇ ਆ, ਤੇ ਮੈਂ ਕਿਹਾ ਮੇਰਾ ਕੰਮ ਤੇ ਕਿੰਨਾ ਵੱਧ ਜਾਣਾ ਵਾ, ਬੱਚਿਆਂ ਨੇ ਕਦੀ ਕਹਿਣਾ ਕੁਛ ਬਣਾ ਦਿਓ, ਕਦੀ ਕੁਛ ਬਣਾ ਦਿਓ। ਤੇ ਮੈਂ ਇਹ ਸੋਚਣ ਡਈ ਸੀ ਕਿ ਤੁਸੀਂ ਕੋਈ ਕੰਮ ਵਾਲੀ ਦਾ ਪਤਾ ਕਰ ਲਓ ਹਾਂ, ਆਪਾਂ ਥੋੜੇ ਦਿਨ ਕੰਮ ਵਾਲੀ ਲਾ ਲਈਏ। ਉਹ ਮੇਰੇ ਲਾਗੋਂ ਰਸੋਈ ਦੇ ਵਿੱਚ ਆਟਾ ਗੁੰਨ ਦਿਆ ਕਰੂ, ਭਾਂਡੇ ਧੋ ਦਿਆ ਕਰੂ, ਮੈਨੂੰ ਹੈਲਪ ਮਿਲ ਜਿਆ ਕਰੂਗੀ। ਮੰਮੀ, ਮੈਂ ਇਕੱਲੀ ਇੰਨਾ ਕੰਮ ਕਿੱਦਾਂ ਕਰੂੰਗੀ?
ਨਹੀਂ ਕੰਮ ਵਾਲੀ, ਕੰਮ ਵਾਲੀ ਕੀ ਕਰਨੀ ਆ? ਅੱਜ ਮੇਰੀ ਕੁੜੀ ਨੇ ਆਉਣਾ ਤੇ ਅੱਜ ਤੂੰ ਕੰਮ ਵਾਲੀ ਕਹਿਣ ਡਈ ਆ। ਵੱਡੀ ਤੂੰ ਸ਼ਾਹੂਕਾਰਨ, ਤੇਰੇ ਪੇਕੇ ਕੰਮ ਵਾਲੀਆਂ ਲੱਗੀਆਂ ਵਾ?
ਕੰਮ ਵਾਲੀਆਂ ਨੂੰ ਪੈਸੇ ਕਿੰਨੇ ਦੇਣੇ ਆ? ਜੇ ਇੰਨਾ ਤੈਨੂੰ ਸ਼ੌਂਕ ਹੀ ਨਾ ਤੇ ਲੈ ਕੇ ਆਉਂਦੀਆਂ ਪਿੱਛੋਂ, ਘਰ ਬਾਹਰ ਵੀ ਲੈ ਕੇ ਆਉਂਦੀਆਂ ਤੇ ਕੰਮ ਵਾਲੀਆਂ ਵੀ ਲੈ ਕੇ ਆਉਂਦੀਆਂ। ਕਰਨਾ ਕੀ ਆ, ਲਾਉਣੀਆਂ ਤੇ ਦੋ ਰੋਟੀਆਂ ਤੇ ਲੰਮੇ ਪੈ ਜਾਣਾ ਵਾ। ਜਦੋਂ ਤੇਰੇ ਪੇਕਿਆਂ ਦੇ ਆਉਂਦੇ ਆ ਉਦੋਂ ਕੰਮ ਵਾਲੀ ਤੇ ਤੂੰ ਕਦੀ ਕਿਹਾ ਨਹੀਂ ਵੀ ਕੰਮ ਵਾਲੀ ਲਾਈਏ। ਅੱਜ ਮੇਰੀ ਧੀ ਨੇ ਆਉਣਾ, ਅੱਜ ਤੂੰ ਮੈਨੂੰ ਕੰਮ ਵਾਲੀ ਸੁਣਾਉਣ ਲੱਗ ਪਈ ਆ। ਜਾ ਜਾ ਕੇ ਕੰਮ ਕਰ, ਮਿੰਟੋ ਮਿੰਟੀ ਕਰਨਾ, ਕੰਮ ਵਾਲੀ ਨਹੀਂ ਲੱਗਣੀ ਲੁੱਗਣੀ।
ਮੰਮੀ, ਜੋ ਕੁਛ ਮੇਰੇ ਪੇਕਿਆਂ ਤੋਂ ਸਰਦਾ ਸੀ ਉਹਨਾਂ ਨੇ ਦਿੱਤਾ ਨਾ ਬੈੱਡ ਪੀੜਾ, ਤੇ ਜੇ ਘਰ ਬਾਹਰ ਦੇਣ ਦਾ ਰਿਵਾਜ ਹੁੰਦਾ ਤੇ ਉਹ ਵੀ ਉਹਨਾਂ ਦੇ ਦੇਣਾ ਸੀ। ਇਹ ਸਹੁਰਿਆਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਆਪਣੇ ਨੌਵਾਂ ਪੁੱਤਾਂ ਦੇ ਨਾਂ ਕਰਾਉਣਾ ਘਰ, ਪੇਕਿਆਂ ਦੀ ਨਹੀਂ ਹੁੰਦੀ ਵੀ। ਤੇ ਨਾਲੇ ਮੈਂ ਜਦੋਂ ਇੰਨਾ ਕੰਮ ਕਰਦੀ ਨਾ, ਮੈਂ ਬਿਮਾਰ ਹੋ ਜਾਂਦੀ ਆ। ਮੈਂ ਤਾਂ ਕਹਿਣ ਡਈ ਕੰਮ ਵਾਲੀ ਲਾ ਲਈਏ।
ਜਾ ਜਾ ਕੇ ਕੰਮ ਕਰ, ਜਿੰਨਾ ਹੁੰਦਾ ਕਰ ਲਾ, ਬਾਕੀ ਮੈਂ ਵੇਖ ਲੂੰਗੀ ਆਪ। ਰੋਟੀ ਰਾਟੀ ਤਾਂ ਮੈਂ ਕਰ ਲੂੰ ਥੋੜਾ ਬਹੁਤਾ ਆਪ, ਬਹਾਨੇ ਬਣਾਉਣ ਲੱਗ ਪੈਣੀ ਪਹਿਲਾਂ ਹੀ।
ਠੀਕ ਹੈ ਮੰਮੀ।
ਜਾ ਕਰ ਕੰਮ ਜਾ ਕੇ। ਬਹਾਨੇ ਕਰਦੀ, ਕੰਮ ਕਰਨ ਨੂੰ ਤੇ ਜੀ ਨਹੀਂ ਨਾ ਕਰਦਾ। ਆਪਣੇ ਪੇਕੇ ਆਉਂਦੇ ਮਿੰਟੋ ਮਿੰਟ ਹੀ ਸਾਰਾ ਕੁਝ ਹੁੰਦਾ। ਮੇਰੀ ਧੀ ਨੇ ਅੱਜ ਆਉਣਾ ਤਾਂ ਅੱਜ ਇਸ ਤਰ੍ਹਾਂ ਕਰਨ ਡਈ ਆ। ਵੇਖਾਂ ਬਾਹਰ ਕੀ ਬਣ ਡਿਆ ਮਾਹੌਲ। ਮਨਪ੍ਰੀਤ ਕਿੱਥੋਂ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ। ਕਿੱਥੋਂ ਆਈ ਆ?
ਤੁਹਾਨੂੰ ਤੇ ਪਤਾ ਵਾ ਸਕੂਲੋਂ ਬੱਚਿਆਂ ਨੂੰ ਛੁੱਟੀਆਂ ਪਾਤੀਆਂ ਵਾ, ਇਸ ਕਰਕੇ ਘਰ ਤੰਗ ਬੜਾ ਕਰਦੇ ਆ, ਤੇ ਮੈਂ ਤੁਹਾਨੂੰ 2 ਘੰਟੇ ਟਿਊਸ਼ਨ ਤੇ ਛੱਡ ਆਵਾਂ।
ਨਹੀਂ ਮਨਪ੍ਰੀਤ, ਨਿਆਣੇ ਤੰਗ ਕਰਦੇ ਤੇ ਪੇਕੇ ਲੈ ਜਾ, 2-4 ਦਿਨ ਘੁੰਮ ਫਿਰ ਆ ਤੂੰ ਪੇਕਿਆਂ ਤੋਂ।
ਪੇਕੇ ਨਹੀਂ ਨਾ ਜਾ ਸਕਦੀ, ਮੇਰੇ ਤੇ ਭਰਾ ਭਰਜਾਈ ਮੈਨੂੰ ਬੁਲਾਉਂਦੇ ਨਹੀਂ ਆ।
ਨਹੀਂ ਬੁਲਾਉਂਦੇ ਨਹੀਂ ਆ? ਪੇਕਿਆਂ ਦੇ ਘਰ ਤੇ ਟੌਰ ਹੀ ਬੜਾ ਹੁੰਦਾ ਕੁੜੀਆਂ ਦਾ, ਤੂੰ ਆਪੇ ਚੱਲ ਜਾ।
ਟੀ ਜੀ, ਟੌਰ ਮੇਰੀ ਕਾਹਦੀ, ਜਦੋਂ ਦੇ ਮੰਮੀ ਇੰਜ ਹੋਏ ਆ ਨਾ, ਉਦੋਂ ਦਾ ਤੇ ਭਰਾ ਭਰਜਾਈ ਨੇ ਬੁਲਾਉਣਾ ਹੀ ਛੱਡ ਦਿੱਤਾ ਮੈਨੂੰ।
ਨਹੀਂ ਉਹ ਕਿਉਂ?
ਕੀ ਦੱਸਾਂ, ਉਹਦੇ ਵਿੱਚ ਵੀ ਗਲਤੀ ਮੇਰੀ ਆ। ਜਦੋਂ ਤੇ ਮੈਂ ਪੇਕੇ ਜਾਂਦੀ ਹਾਂ, ਉਦੋਂ ਤੇ ਭਰਜਾਈ ਦੇ ਬਹਿ ਕੇ ਆਰਡਰ ਬੜੇ ਮਾਰਦੀ ਹਾਂ। ਭਾਬੀ ਦਾ ਵੀ ਜੀਣਾ ਹਰਾਮ ਕੀਤਾ ਸੀ ਮਾਵਾਂ ਧੀਆਂ ਨੇ ਅਸੀਂ। ਤੇ ਉਦੋਂ ਮੰਮੀ ਸਾਡੀ ਚੰਗੀ ਹੁੰਦੀ ਤੇ ਮੰਮੀ ਸਾਨੂੰ ਮਾੜੀ ਮੱਤ ਨਾ ਦਿੰਦੀ। ਉਦੋਂ ਮੰਮੀ ਵੀ ਭਾਬੀ ਤੇ ਰੋਹਬ ਜਮਾਉਂਦੀ ਰਹੀ, ਤੇ ਇਸ ਕਰਕੇ ਭਾਬੀ ਹੁਣਾਂ ਨੇ ਮੈਨੂੰ ਪਛਾਣ ਕਰ ਦਿੱਤਾ ਵਾ, ਮੈਨੂੰ ਬੁਲਾਉਣਾ ਚਲਾਉਣਾ ਛੱਡ ਦਿੱਤਾ ਵਾ। ਜੇ ਮਾਂ ਮੇਰੀ ਮੈਨੂੰ ਉਦੋਂ ਚੰਗੀ ਸਿੱਖਿਆ ਦੇ ਦਿੰਦੀ ਤੇ ਮੈਂ ਵੀ ਭਾਬੀ ਹੁਣਾਂ ਨਾਲ ਅੱਜ ਮਿਲਦੀ ਵਰਤਦੀ ਤੇ ਮੇਰਾ ਪੇਕਿਆਂ ਘਰ ਨਾ ਛੁੱਟਦਾ। ਚਲੋ ਆਂਟੀ ਜੀ, ਹੁਣ ਮੈਂ ਉੱਥੇ ਕਰ ਵੀ ਕੀ ਸਕਦੀ ਆਂ। ਮੈਂ ਚੱਲਦੀ ਆਂਟੀ ਜੀ।
ਲੈ ਦੱਸ। ਲਿਆ ਰਾਜ, ਕਿਹੜਾ ਕੰਮ ਰਹਿ ਗਿਆ? ਮੈਂ ਤੇਰੇ ਨਾਲ ਕਰਾ ਦਿੰਨੀ ਆ। ਕੱਪੜੇ ਧੁੱਪ ਗਏ ਆ?
ਹਾਂਜੀ ਮੰਮੀ, ਕੋਈ ਗੱਲ ਨਹੀਂ, ਮੈਂ ਸੁੱਕਣੇ ਪਾਉਣ ਚੱਲੀ ਸੀ, ਤੁਸੀਂ ਬਹਿ ਜਾਓ, ਮੈਂ ਕਰ ਲੈਣਾ ਵਾ।
ਨਹੀਂ ਲਿਆ, ਮੈਂ ਤੇਰੇ ਨਾਲ ਕੰਮ ਕਰਾਵਾਂ ਤੇ ਨਾਲੇ ਤੂੰ ਜਿਹੜੀ ਕੰਮ ਵਾਲੀ ਆਖਣ ਡਈ ਹਾਂ ਆਉਣਾ ਵਾ, ਤੇ ਉਹ ਕੰਮ ਵਾਲੀ ਨੂੰ ਸੱਦ ਲਾ।
ਮੰਮੀ, ਕੰਮ ਵਾਲੀ? ਤੁਸੀਂ ਤਾਂ ਪਹਿਲਾਂ ਕੰਮ ਵਾਲੀ ਨੂੰ ਮਨਾ ਕਰਨ ਡਏ ਸੀ, ਕਹਿੰਦੇ ਸੀ ਨਹੀਂ ਕਹਿਣਾ ਉਹਨੂੰ, ਹੁਣ ਕੀ ਹੋ ਗਿਆ?
ਪੁੱਤ ਮੈਂ ਤਾਂ ਤੈਨੂੰ ਕੰਮ ਵਾਲੀ ਕਹਿਣ ਡਈ ਹਾਂ ਵੀ ਕੰਮ ਵਾਲੀ ਨੂੰ ਤੂੰ ਸੱਦ ਲਾ ਤੇ ਕੰਮ ਆਪਣੇ ਨਾਲ ਕਰਾ ਦੂਗੀ, ਤੇ ਨਾਲੇ ਤੂੰ ਵੀ ਛੇਤੀ ਵਿਹਲੀ ਹੋ ਜਾਏਂਗੀ, ਤੇ ਜਦੋਂ ਤੁਸੀਂ ਵਿਹਲੀਆਂ ਹੋ ਜਾਓਗੀਆਂ ਨਾਲੇ ਗੱਲਾਂ ਬਾਤਾਂ ਮਾਰ ਲਿਓ। ਪਤਾ ਕੀ ਗੱਲ ਆ, ਤੁਹਾਡਾ ਨਨਾਣ ਭਰਜਾਈ ਦਾ ਪਿਆਰ ਹੋਣਾ ਬੜਾ ਜ਼ਰੂਰੀ ਆ। ਕੱਲ੍ਹ ਨੂੰ ਮੈਂ ਰਵਾਂ ਚਾਹੇ ਮੈਂ ਨਾ ਰਵਾਂ, ਅਮਨ ਦਾ ਤੇ ਤੁਹਾਡਾ ਪਿਆਰ ਬੜਾ ਜ਼ਰੂਰੀ ਆ।
ਪੇਕੇ ਹੁੰਦੇ ਭਰਾ ਭਰਜਾਈ ਦੇ ਨਾਲ।
ਹਾਂਜੀ ਮੰਮੀ, ਉਹ ਤੇ ਹੈ।
ਪੁੱਤ, ਤੇਰਾ ਪਿਆਰ ਹੋਊਗਾ ਤੇ ਤੂੰ ਅਮਨ ਨੂੰ ਬੁਲਾਇਆ ਕਰੇਂਗੀ।
ਹਾਂਜੀ ਮੰਮੀ ਜੀ।
ਨਾਲੇ ਹੁਣ ਅਮਨ ਨੇ ਆਉਣਾ, 2-4 ਦਿਨ ਰਹਿਣਾ ਵਾ, ਤੇ ਅਮਨ ਜਦੋਂ ਹੋ ਕੇ ਚੱਲ ਜੂਗੀ ਨਾ, ਤੇ ਇਸ ਤਰ੍ਹਾਂ ਕਰੀ, ਤੈਨੂੰ ਮੈਂ ਕਵਲ ਨੂੰ ਕਹੂੰਗੀ ਤੇ ਤੈਨੂੰ ਵੀ ਪੇਕੇ ਛੱਡ ਆਵੇ, ਤੂੰ ਵੀ 10 ਦਿਨ ਲਾ ਆਵੀਂ। ਤੇ ਕੰਮ ਦੀ ਨਾ ਕੋਈ ਟੈਨਸ਼ਨ ਲਈ, ਕੰਮ ਮੈਂ ਕਰ ਲੂੰਗੀ, ਤੇ ਤੂੰ ਵੀ 10 ਦਿਨ ਤੁਰ ਫਿਰੇ ਆਪਣੇ ਪੇਕਿਆਂ ਘਰ।
ਮੰਮੀ, ਸੱਚੀ?
ਆ ਮੇਰਾ ਪੁੱਤ, ਸੱਚੀ, ਤੂੰ ਹੋ ਆ, 10 ਦਿਨ ਰਿਹਾ ਹੀ, ਮੈਂ ਕੰਮ ਕਰ ਲੂੰ, ਕੰਮ ਦੀ ਨਾ ਟੈਨਸ਼ਨ ਲਈ ਮੇਰਾ ਪੁੱਤ।